15 ਸਾਲ ਬਿਜਲੀ ਮਹਿਕਮੇ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਵੀ 2 ਵਕਤ ਦੀ ਰੋਟੀ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ ਇਹ ਬਜ਼ੁਰਗ ਜੋੜਾ। ਬਜ਼ੁਰਗ ਜੋੜੇ ਨੇ ਰੋ ਰੋ ਕੇ ਦੱਸੀ ਆਪਣੀ ਕਹਾਣੀ। ਨਾ ਸਿਰ ਤੇ ਛੱਤ ਹੈ, ਨਾ ਘਰ ਦੇ ਵਿੱਚ ਰੋਟੀ ਖਾਣ ਪੀਣ ਨੂੰ ਹੈ, ਨਾ ਹੀ ਉਸ ਦਾ ਕੋਈ ਧੀ ਹੈ ਤੇ ਨਾ ਹੀ ਉਸ ਦਾ ਕੋਈ ਪੁੱਤ ਹੈ। ਕੱਲਿਆਂ ਹੀ ਰੱਬ ਦੇ ਆਸਰੇ ਗੁਜ਼ਾਰਾ ਕਰ ਰਿਹਾ ਇਹ ਬਜ਼ੁਰਗ ਜੋੜਾ। ਅੱਜ ਗੱਲ ਕਰ ਰਹੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੀ। ਉੱਥੇ ਦੇ ਪਿੰਡ ਘਰਿਆਲੇ ਦੇ ਨਜ਼ਦੀਕ ਇੱਕ ਕਾਫੀ ਤਰਸਯੋਗ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਬਜ਼ੁਰਗ ਜੋੜੇ ਨੇ ਆਪਣੀ ਰੋ ਰੋ ਕੇ ਆਪਣੇ ਨਰਕ ਭਰੀ ਜ਼ਿੰਦਗੀ ਬਾਰੇ ਦੱਸਿਆ ਕਿ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਬਿਜਲੀ ਮੁਲਾਜ਼ਮ ਅਤੇ ਬਜ਼ੁਰਗ ਵਿਅਕਤੀ ਮਹਿਲ ਸਿੰਘ ਨੇ ਦੱਸਿਆ ਕਿ ਉਸਨੇ 15 ਸਾਲ ਬਿਜਲੀ ਮਹਿਕਮੇ ਦੇ ਵਿੱਚ ਨੌਕਰੀ ਕੀਤੀ ਹੈ ਔਰ ਸਰਕਾਰ ਦੀ ਸੇਵਾ ਕੀਤੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਨੌਕਰੀ ਦੇ ਦੌਰਾਨ ਜੋ ਵੀ ਉਸਨੇ ਖੱਟਿਆ, ਜੋ ਵੀ ਉਸਨੇ ਕਮਾਇਆ, ਉਹ ਉਸਨੇ ਆਪਣੇ ਮਾਤਾ ਪਿਤਾ ਦੀ ਬਿਮਾਰ ਹੋਣ ਤੇ ਇਲਾਜ ਉੱਪਰ ਲਾ ਦਿੱਤਾ, ਪਰ ਮਾਤਾ ਪਿਤਾ ਫਿਰ ਵੀ ਨਾ ਬਚ ਸਕੇ, ਜਿਸ ਤੋਂ ਬਾਅਦ ਕਰਜ਼ੇ ਦੇ ਵਿੱਚ ਡੁੱਬੇ ਉਸ ਇਨਸਾਨ ਨੇ ਆਪਣੇ ਘਰ ਦਾ ਬੂਹਾ ਤੱਕ ਵੀ ਵੇਚ ਦਿੱਤਾ ਅਤੇ ਹੁਣ ਉਹ ਆਪਣੇ ਪਿੰਡ ਠੱਠਾ ਫੌਜ ਵਿੱਚ ਨੌਕਰੀ ਕਰਦੇ ਇੱਕ ਵਿਅਕਤੀ ਦੇ ਘਰ ਵਿੱਚ ਤਰਸ ਦੇ ਆਧਾਰ ਤੇ ਰਹਿ ਰਿਹਾ ਹੈ। ਮਹਿਲ ਸਿੰਘ ਨੇ ਦੱਸਿਆ ਕਿ ਉਸ ਦੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹਨ ਕਿ ਘਰ ਵਿੱਚ ਨਾ ਰੋਟੀ ਹੈ, ਨਾ ਕੋਈ ਪੈਸਾ ਹੈ ਤੇ ਨਾ ਕੋਈ ਧੇਲਾ ਹੈ। ਉੱਤੋਂ ਉਸ ਦੀ ਪਤਨੀ ਵੀ ਬਿਮਾਰ ਰਹਿਣ ਲੱਗ ਪਈ ਹੈ, ਕਿਉਂਕਿ ਉਸ ਦਾ ਕੋਈ ਨਾ ਤਾਂ ਧੀ ਹੈ ਤੇ ਨਾ ਹੀ ਕੋਈ ਉਸ ਦਾ ਪੁੱਤ ਹੈ। ਇਸੇ ਕਰਕੇ ਸਾਡੇ ਬਜ਼ੁਰਗਾਂ ਦਾ ਕੋਈ ਸਾਂਭ ਸੰਭਾਲਣ ਲਈ, ਦੇਖਭਾਲ ਲਈ ਕੋਈ ਵੀ ਇਸ ਦੁਨੀਆ ਤੇ ਨਹੀਂ ਹੈ। ਸੋ ਉਹਨਾਂ ਨੇ ਇਸ ਬਾਬਤ ਲੋਕਾਂ ਨੂੰ ਅਪੀਲ ਵੀ ਕੀਤੀ ਵੀ ਸਾਡੇ ਉੱਤੇ ਤਰਸ ਖਾਧਾ ਜਾਵੇ। ਜੇ ਕੋਈ ਦਾਨੀ ਸੱਜਣ ਇਸ ਪੀੜਿਤ ਬਜ਼ੁਰਗ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਇਹਨਾਂ ਵੱਲੋਂ ਮੋਬਾਈਲ ਨੰਬਰ ਬੋਲ ਕੇ ਵੀਡੀਓ ਵਿੱਚ ਦੱਸਿਆ ਗਿਆ ਹੈ, ਉਸ ਦੇ ਉੱਤੇ ਸੰਪਰਕ ਕਰ ਸਕਦਾ ਹੈ।
ਮੇਰਾ ਨਾਮ ਮਹਿਲ ਸਿੰਘ ਹੈ ਜੀ।
ਕੀ ਮਸਲਾ ਕੀ ਆ, ਕੀ ਵਿਖਾਉਂਦੇ ਕਾਗਜ਼ ਵੀ?
ਮਸਲਾ ਜੀ ਅਸੀਂ ਨਾ, ਮੈਂ ਬਿਜਲੀ ਬੋਰਡ ਦੇ ਵਿੱਚ ਨੌਕਰੀ ਕੀਤੀ ਆ ਤੇ ਮੇਰੀ ਮਾਤਾ ਪਿਤਾ, ਪਹਿਲਾ ਐਡਰੈਸ ਮੇਰਾ ਬਰਨਾਲੇ ਦਾ ਹੈ ਤੇ ਮੇਰੀ ਮਾਤਾ ਜ਼ਿਆਦਾ ਬਿਮਾਰ ਹੋਣ ਕਰਕੇ ਜੋ ਮੈਂ ਉਹਦਾ ਪੈਲੀ ਦੱਥਾ, ਨੌਕਰੀ ਦੀ ਜਿਹੜੀ ਤਨਖਾਹ ਮਿਲਦੀ ਉਹ ਵੀ ਉਹਦੇ ਇਲਾਜ 'ਤੇ ਲਾ ਬੈਠਾ। ਹੁਣ ਮੇਰੀ ਮਾਤਾ ਵੀ ਪੂਰੀ ਹੋ ਚੁੱਕੀ ਆ ਤੇ ਮੈਂ ਬੇਗਾਨੇ ਘਰ ਆਣ ਕੇ ਬੈਠਾ ਤੇ ਮੇਰਾ ਕੋਈ ਆਸਰਾ ਨਹੀਂ ਜੀ। ਤੇ ਮੈਂ
ਤੇ ਜੋ ਕੁਛ ਹੈਗਾ ਸਾਰਾ ਇਲਾਜ ਤੇ ਲੱਗ ਗਿਆ?
ਹਾਂਜੀ।
ਤੇ ਬੱਚੇ ਕੀ ਕਰਦੇ ਤੁਹਾਡੇ?
ਬੱਚੇ ਹੈ ਨਹੀਂ ਜੀ।
ਅੱਛਾ, ਦੋਵੇਂ ਜੀ ਹੁਣ ਤੁਸੀਂ?
ਹਾਂਜੀ, ਦੋਵੇਂ ਜੀ ਹਾਂ।
ਤੇ ਘਰਦਿਆਂ ਨੂੰ ਕੀ ਗੱਲ ਤੁਹਾਡੇ ਨੂੰ?
ਘਰ ਦੇ ਵੀ ਬਿਮਾਰ ਰਹਿੰਦੇ ਆ ਜੀ। ਆਹ ਵੇਖ ਲਓ ਵੀ ਜਿਹੜੀ ਹਸਪਤਾਲ ਵਿੱਚ ਜਾਈਦਾ ਉਹ ਦਵਾਈ ਬੂਟੀ ਤੋਂ ਇਨਕਾਰ ਕਰ ਦਿੰਦੇ ਤੇ ਮੈਂ ਉਸ ਤਰ੍ਹਾਂ ਲੈ ਕੇ ਬੈਠਾ ਘਰ ਵਿੱਚ ਬਿਨਾਂ ਇਲਾਜ ਤੋਂ, ਮੇਰੇ ਘਰ ਦੇ ਵੀ ਤਰਲੇ ਮਾਰਨ ਦੇ।
ਤੇ ਆਹ ਕਿਹਦਾ ਘਰ ਆ ਜਿੱਥੇ ਬੈਠੇ?
ਇਹ ਛਿੰਦਾ ਸੋਂ ਦਾ ਜੀ, ਬੇਗਾਨੇ ਘਰ ਬੈਠੇ ਤੁਸੀਂ। ਉਹ ਫੌਜ ਦੀ ਨੌਕਰੀ ਕਰਦਾ ਜੀ।
ਅੱਛਾ, ਕਿਰਾਏ ਤੇ ਰਹਿੰਦੇ ਤੁਸੀਂ?
ਨਹੀਂ, ਕਿਰਾਏ ਦੇਣ ਜੋਗੇ ਹੈ ਨਹੀਂ, ਉਸ ਤਰ੍ਹਾਂ ਉਹਨਾਂ ਭਰਪੀ ਤੌਰ ਤੇ ਬਹਾਇਆ ਜੀ ਸਾਨੂੰ ਵੀ ਜਿੰਨੇ ਚਿਰ ਨਹੀਂ ਤੁਹਾਡਾ ਕੋਈ ਆਸਰਾ ਬਣਦਾ, ਉਨਾ ਚਿਰ ਬਹਿ ਜਾਓ।
ਇਹ ਠੱਠੇ ਪਿੰਡ ਰਹਿੰਦੇ ਤੇ?
ਹਾਂਜੀ।
ਤੇ ਕੀ ਮੰਗ ਕੀ ਕਰਦੇ ਲੋਕ?
ਅਸੀਂ ਮੰਗ ਇਹੋ ਕਰਦੇ ਹਾਂ ਵੀ ਸਾਡਾ ਇਹਦੇ ਘਰਦਿਆਂ ਦਾ ਇਲਾਜ ਵਾਸਤੇ ਕੋਈ ਨਾ ਕੋਈ ਸਹੂਲਤ ਦੇ ਸਕਣ NRI ਭਰਾਵਾਂ ਅੱਗੇ ਇਹੋ ਸਾਡਾ ਬੇਨਤੀ ਅਰਦਾਸ ਆ ਕਿ ਉਹਨਾਂ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਕਰੇ ਤੇ ਸਾਡਾ ਹੈਲਪ ਕੀਤੀ ਜਾਵੇ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
98762 33438।
ਫਿਰ?
98762 33438।
ਕੀ ਨਾਮ ਭੈਣ ਜੀ ਤੁਹਾਡਾ?
ਰਾਜ।
ਤੇ ਕੀ ਗੱਲ, ਕੀ ਰੋਣ ਕਾਤੋਂ ਦਾ ਇਹ ਕੀ ਗੱਲ ਹੈ?
ਹਾਂ, ਸਾਨੂੰ ਸਹਾਇਤਾ ਚਾਹੀਦੀ, ਬਗਾਨੇ ਘਰ ਬੈਠੇ।
ਕੀ ਗੱਲ ਕੀ ਹੈ? ਸਾਰੀ ਗੱਲ ਦੱਸੋ।
ਸਾਡੇ ਕੋਈ ਸਾਥ ਨਹੀਂ ਦਿੰਦਾ ਕੋਈ ਸਾਨੂੰ। ਸਾਨੂੰ ਸਾਥ ਚਾਹੀਦਾ।
ਕੀ ਹੋਇਆ ਕੀ ਹੈ ਜੀ?
ਕੁਛ ਨਹੀਂ ਹੋਇਆ।
ਮੈਂ ਠੀਕ ਨਹੀਂ ਰਹਿੰਦੀ।
ਤੇ ਮੈਂ ਠੀਕ ਨਹੀਂ ਰਹਿੰਦੀ।
ਕੀ ਗੱਲ, ਤੁਹਾਡਾ ਘਰ ਬੂਹਾ ਕਿੱਥੇ ਹੈ?
ਘਰ ਬੂਹਾ ਵੇਖ ਗਿਆ।
ਇਹ ਜਿਹੜੇ ਕੰਮ ਕਰਦੇ, ਇਹ ਕੀ ਇਹ ਤੁਹਾਡੇ ਪਤੀ ਕਾਹ 'ਚ ਸੀ, ਬਿਜਲੀ ਬੋਰਡ 'ਚ ਸੀ?
ਹਾਂਜੀ, ਬਿਜਲੀ ਬੋਰਡ 'ਚ ਹੀ।
ਤੇ ਹੁਣ ਗੁਜ਼ਾਰਾ ਕਿਸ ਤਰ੍ਹਾਂ ਚੱਲਣ ਦਿਆ?
ਗੁਜ਼ਾਰਾ ਇਸ ਤਰ੍ਹਾਂ ਹੀ ਆ।
ਤੇ ਹੁਣ ਕੀ ਗੱਲ ਕੀ ਹੈ?
ਮਾਂ ਪਿਓ ਠੀਕ ਨਹੀਂ ਰਹਿੰਦੇ, ਉਹਨਾਂ ਸਾਥ ਜੋ ਹੋਇਆ ਸਾਰਾ ਉਹਨੇ ਵੇਚ ਕੇ, ਟੱਲੀ ਫੁੰਡੀ ਸਾਰੀ ਵੇਚ ਕੇ ਉਹਨਾਂ ਨੇ ਲਾਤੀ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ?
ਹੁਣ ਸਾਨੂੰ ਮੰਗ ਸਾਥ ਚਾਹੀਦਾ ਸਾਨੂੰ।
ਹਾਂ ਭਾਈ, ਤੁਹਾਡਾ?
ਮੇਰਾ ਨਾਮ ਸਰਵਿੰਦਰ ਸਿੰਘ ਆ ਜੀ, ਪਿੰਡ ਠੱਠਾ ਦਾ ਰਹਿਣ ਵਾਲਾ ਜੀ। ਇਹ ਸਾਡੇ ਜੋ ਤੁਸੀਂ ਹੁਣੇ ਵੀਰ ਮਹਿਲ ਸਿੰਘ ਆ, ਪਹਿਲਾਂ ਇਹ ਬਰਨਾਲੇ ਰਹਿੰਦੇ ਸੀ, ਜੋ ਵੀ ਆਪਣਾ ਮਕਾਨ ਮਕੂਨ ਇਹਨਾਂ ਨੇ ਵੇਚਤਾ, ਕਿਉਂਕਿ ਇਹਨਾਂ ਦੇ ਮਾਤਾ ਜੋ ਇਹਨਾਂ ਦੇ ਨਾਲ ਰਹਿੰਦੇ ਢਿੱਲੇ ਸੀ ਜ਼ਿਆਦੇ, ਤੇ ਵੇਚ ਕੇ ਇਹਨਾਂ ਸਾਰਾ ਮਕਾਨ ਜੋ ਵੀ ਆਪਣੀ ਪੈਸਾ ਆਉਂਦਾ ਰਿਹਾ ਬਿਜਲੀ ਬੋਰਡ ਤੋਂ, ਉਹ ਵੀ ਉਹਨਾਂ ਦੇ ਲਾਤਾ। ਇਹਨਾਂ ਦੀ ਜੋ ਵਾਈਫ ਆ ਉਹ ਵੀ ਨਹੀਂ ਠੀਕ, ਤੇ ਹੁਣ ਇਹ ਜੋ ਇੱਥੇ ਸਾਡੇ ਪਿੰਡ ਠੱਠੇ ਆਪਦੇ ਸਹੁਰੇ ਪਿੰਡ ਹੀ ਰਹਿ ਰਹੇ ਨੇ। ਤੇ ਇਹਨਾਂ ਦਾ ਜੋ ਇੱਥੇ ਮਕਾਨ 'ਚ ਰਹਿ ਰਹੇ ਵੀ ਫੌਜੀ ਸਿੰਘ ਦਾ ਮਕਾਨ, ਉਹਨੇ ਇੱਦਾਂ ਇਹਨਾਂ ਨੂੰ ਆਪਣੇ ਘਰ ਵਿੱਚ ਰੱਖਿਆ ਕਿਉਂਕਿ ਉਹ ਚੰਡੀਗੜ੍ਹ ਤੋਂ ਡਿਊਟੀ ਕਰਦੇ ਨੇ। ਇਸ ਕਰਕੇ ਹੁਣ ਇਹ ਵਿਚਾਰੇ ਇਹਨਾਂ ਦੇ ਘਰ 'ਚ ਰਹਿ ਰਹੇ ਨੇ। ਅਸੀਂ ਪਿੰਡ ਤੌਰ 'ਤੇ ਤਾਂ ਇਹਨਾਂ ਦੀ ਮਦਦ ਕਰਾਂਗੇ ਹੀ ਕਰਾਂਗੇ, ਬਾਕੀ ਸਾਰੇ ਹੀ ਵੀਰਾਂ ਭੈਣਾਂ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਲੋੜਵੰਦ ਹੈ, ਆਪਾਂ ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰੀਏ ਤਾਂ ਕਿ ਜੋ ਇਹਨਾਂ ਦਾ ਮਕਾਨ ਵਗੈਰਾ ਆਪਣਾ ਬਣ ਸਕੇ, ਕੋਈ ਆਪਣੇ ਘਰ 'ਚ ਰਹਿ ਸਕੇ। ਇਹਨਾਂ ਦਾ ਕੋਈ ਧੀ ਨਹੀਂ, ਕੋਈ ਪੁੱਤ ਨਹੀਂ।